ਪਟਿਆਲਾ ਦੇ ਵਿਧਾਨ ਸਭਾ ਹਲਕਾ ਘਨੌਰ ਦੇ ਵਿੱਚ ਪੈਂਦੇ ਪਿੰਡ ਸੰਧਰਸੀ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਦੀ ਪਹਿਚਾਣ ਹਰਦੀਪ ਸਿੰਘ ਵਜੋਂ ਹੋਈ ਹੈ। ਹਰਦੀਪ ਸਿੰਘ ਨੂੰ ਕਈ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਹਰਦੀਪ ਸਿੰਘ ਨੇ ਦੱਸਿਆ ਹੈ ਕਿ ਉਹ ਖਾਣ ਪੀਣ ਦੀ ਦੁਕਾਨ ਚਲਾਉਂਦਾ ਹੈ। ਜਦੋਂ ਪ੍ਰਵਾਸੀ ਉਸਦੇ ਕੋਲ ਆਉਂਦੇ ਨੇ ਤਾਂ ਉਹ ਉਹਨਾਂ ਨੂੰ ਕਹਿ ਦਿੰਦਾ ਹੈ ਕਿ ਉਸਦੇ ਕੋਲ ਹੁਣ ਕੋਈ ਸਮਾਨ ਨਹੀਂ ਬਚਿਆ, ਤਾਂ ਇਸ ਤੋਂ ਬਾਅਦ ਉਸ ਦਾ ਉਹ ਮੋਬਾਈਲ ਖੋਹ ਕੇ ਉੱਥੋਂ ਭੱਜ ਜਾਂਦੇ ਨੇ। ਜਦੋਂ ਉਹ ਉਹਨਾਂ ਦਾ ਪਿੱਛਾ ਕਰਦਾ ਹੈ ਤਾਂ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਉਸ ਦੇ ਉੱਤੇ ਵਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ।
ਕੀ ਨਾਮ ਹੈ ਤੁਹਾਡਾ?
ਹੈ ਜੀ।
ਕੀ ਨਾਮ ਹੈ ਤੁਹਾਡਾ?
ਪ੍ਰਦੀਪ ਸਿੰਘ ਹੈ ਜੀ।
ਕਿੱਥੇ ਰਹਿਣਾ?
ਸੰਧਾਰਸੀ ਤੋਂ ਜੀ, ਬਲਾਕ ਘਨੌਰ ਹੈ ਜੀ।
ਤੇ ਕੀ ਮੈਟਰ ਹੋਇਆ, ਕਿਵੇਂ ਝਗੜਾ ਹੋਇਆ?
ਮੈਂ ਤਾਂ ਦੁਕਾਨ 'ਤੇ ਆਈ, ਅਸੀਂ ਕਹਿੰਦਾ ਟਾਈਮ ਜ਼ਿਆਦਾ ਹੋ ਗਿਆ, ਹੁਣ ਕੁਛ ਨਹੀਂ ਹੈਗਾ ਜੀ। ਅਸੀਂ ਸਮਾਨ ਜਿਹਾ ਇਕੱਠਾ ਕਰਨ ਲੱਗੇ ਅਤੇ ਭਈਏ ਫੋਨ ਚੱਕ ਕੇ ਦੌੜ ਗਏ ਜੀ ਅਤੇ ਅੱਡੇ ਤੱਕ ਪਹੁੰਚੇ ਅਤੇ ਕਹਿੰਦਾ ਫੋਨ ਆਪਣਾ ਖੋਸ ਲਿੱਤਾ ਉਹਨੇ, ਪਿੱਛੇ ਦੇ ਆ ਕੇ ਮੇਰੇ ਡੰਡਾ ਮਾਰਿਆ ਫੋਨ ਦੇ ਉੱਪਰ।
ਕੋਈ ਪੁਰਾਣਾ ਝਗੜਾ, ਪੁਰਾਣਾ ਰੰਜਿਸ਼?
ਨਾ ਜੀ, ਕਦੇ ਨਹੀਂ ਦੇਖਿਆ ਜੀ।
ਦੁਕਾਨ ਕੀ ਚੀਜ਼ ਦੀ, ਕੀ ਚੀਜ਼ ਦਾ ਸਮਾਨ ਹੈ?
ਖਾਣੇ ਪੀਣ ਦਾ ਸਮਾਨ ਰੱਖਿਆ ਹੋਇਆ ਜੀ ਬਸ।
ਤੇ ਕੋਈ ਪ੍ਰਸ਼ਾਸਨ ਨਾਲ ਤੁਹਾਡੀ ਮਾਤਾ ਲਾਪਤਾ ਹੋਇਆ ਜਾਂ ਕੋਈ ਤੁਹਾਡਾ ਇਹਨਾਂ ਨੇ ਬਿਆਨ ਲੈਣ ਆਇਆ?
ਆਏ ਜੀ, ਹਾਂਜੀ।
ਕੀ ਬਿਆਨ ਦਿੱਤਾ?
ਬਿਆਨ ਇਹ ਦਿੱਤਾ ਸੀ ਵੀ ਇਹਨਾਂ ਭਈਆਂ ਦਾ ਕੋਈ ਇਲਾਜ ਕੀਤਾ ਹੈ, ਕੋਈ ਪਛਾਣ ਮੰਗ ਅਸੀਂ ਕੀਤੀ ਹੈ ਜੀ। ਸਾਡੇ ਪਿੰਡ 'ਚ ਨਾ ਦਿਨ 'ਚ ਨਾ ਰਾਤ ਕੋਈ ਐਵੇਂ ਘੁੰਮਦੇ ਰਹਿੰਦੇ ਭਈਏ।
ਕਿੰਨੇ ਕੁ ਭਈਏ ਸੀ ਜਿਹੜੇ ਜਿਹਨਾਂ ਨੇ ਤੁਹਾਨੂੰ ਕੁੱਟਮਾਰ ਕੀਤੀ?
5-7 ਭਈਏ ਦੇ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਮੰਗ ਇਹੀ ਕਰ ਰਹੇ ਵੀ ਸਾਡੀ ਸੁਣਵਾਈ ਹੋਵੇ।
ਅੱਜ ਰਜਿੰਦਰਾ ਹਸਪਤਾਲ ਆਏ ਹੋ, ਜਿਹੜਾ ਸੰਧਰਸੀ ਪਿੰਡ ਮੈਟਰ ਹੈ, ਕੀ ਮੈਟਰ ਸੀ ਉਹ?
ਇਹ ਜੀ ਸਾਨੂੰ ਇਤਲਾਹ ਮਿਲੀ ਸੀ ਕਿ ਰਾਜਪੁਰੇ ਸਿਟੀ ਤੋਂ ਵੀ ਇੱਕ ਲੜਾਈ ਝਗੜਾ ਹੋਣ ਕਰਕੇ ਹਰਦੀਪ ਸਿੰਘ ਸੱਟਾਂ ਲੱਗਣ ਕਰਕੇ ਏਪੀ ਜੈਨ ਹਸਪੀਟਲ ਦਾਖਲ ਹੋਇਆ, ਜਿੱਥੋਂ ਅਸੀਂ ਪਤਾ ਕਰਕੇ ਇਹਨਾਂ ਦਾ ਪਤਾ ਕੀਤਾ, ਜਿੱਥੋਂ ਰੈਫਰ ਹੋ ਕੇ ਰਜਿੰਦਰਾ ਹਸਪੀਟਲ ਆਏ ਸੀ, ਜਿੱਥੋਂ ਇਹਨਾਂ ਦੀ ਅੱਜ ਸਟੇਟਮੈਂਟ ਲਈ ਗਈ ਆ, ਜਿਹਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੇ ਇਹਦੀ ਕੁੱਟਮਾਰ ਕੀਤੀ ਗਈ ਆ। ਤਾਂ ਉਹਨਾਂ ਬਾਰੇ ਇਹਨੂੰ ਪਹਿਚਾਣ ਨਹੀਂ ਹੈਗੀ। ਜਦੋਂ ਪਹਿਚਾਣ ਆਉਣ 'ਤੇ ਸਾਹਮਣੇ ਲਿਆ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਕੋਈ ਦੱਸਿਆ ਉਹਨਾਂ ਨੇ?
ਉਮਰ ਦਾ ਵੀ ਤਕਾਜ਼ਾ ਨਹੀਂ ਹੈਗਾ ਇਹਨੂੰ, ਪ੍ਰਵਾਸੀ ਮਜ਼ਦੂਰ ਹੀ ਦੱਸੇ ਨੇ ਇਹਨੇ, ਉਮਰ ਦਾ ਕੋਈ ਤਕਾਜ਼ਾ ਨਹੀਂ ਹੈਗਾ ਅਤੇ ਪਹਿਚਾਣ ਵੀ ਨਹੀਂ ਆਈ ਇਹਨੂੰ।
ਕੋਈ ਪੁਰਾਣਾ ਝਗੜਾ?
ਨਹੀਂ, ਕੋਈ ਪੁਰਾਣਾ ਕੋਈ ਝਗੜਾ ਨਹੀਂ ਹੈਗਾ। ਵੈਸੇ ਹੀ ਉਹ ਸਮਾਨ ਲੈਣ ਦੇ ਉਹ ਤੌਰ 'ਤੇ ਆਏ ਸੀ, ਜਿਹਨਾਂ ਨੇ ਪੈਗ ਵਗੈਰਾ ਲਾਇਆ ਹੋਇਆ ਸੀ, ਸ਼ਰਾਬ ਪੀਤੀ ਹੋਈ ਦੇ ਵਿੱਚ ਖਾਧੀ ਪੀਤੀ 'ਚ ਇਹਦਾ ਮੋਬਾਈਲ ਖੋਹਣ ਕਰਕੇ।
ਤੇ ਕੋਈ ਚੀਜ਼ ਕੋਈ ਹੋਈ ਜਾਂ ਕੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਕਿੰਨੀ ਕੁ ਸੱਟਾਂ ਸੁੱਟਾਂ ਆਈਆਂ ਇਹਨਾਂ ਨੂੰ?
ਸੱਟਾਂ ਤਾਂ MLR ਦੇ ਹਿਸਾਬ ਨਾਲ ਜੇ ਜੈਸੇ ਵੀ ਹੋਏਗੀ, ਉਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।